ਬਲਾਸ ਦਾ ਕਾਰਨ ਤਾਂ ਦੇਖੋ ਅਸੀਂ ਉੱਪਰੋਂ ਨਾ ਥੋੜੇ ਜਿਹੇ ਸ਼੍ਰੈਡਜ਼ ਪਟਾਕਿਆਂ ਦੇ ਜਿਹੜੇ ਹੁੰਦੇ ਹੈਗੇ ਆ ਹਾਂਜੀ ਤੇ ਜਿਹੜੇ ਦੀਵਾਲੀ ਵਾਲੇ ਕਰੈਕਰਸ ਹੁੰਦੇ ਹੈਗੇ ਆ ਹਾਂਜੀ ਹਾਂਜੀ ਇਹ ਉਹਨਾਂ ਦੇ ਸ਼੍ਰੈਡਜ਼ ਤਾਂ ਮਿਲੇ ਹੈਗੇ ਉਤੋਂ ਤੇ ਆਹ ਸ਼੍ਰੈਡ ਤੇ ਉਹ ਹੁਣ ਮੋਸਟ ਲਾਈਕਲੀ ਹੈ ਵੀ ਜਿਵੇਂ ਪਟਾਕੇ ਸਟੋਰ ਕੀਤੇ ਹੋਣ ਕਿਸੇ ਟਰੰਕ ਦੇ ਵਿੱਚ ਤੇ ਕਿਸੇ ਤਰੀਕੇ ਉਹਨਾਂ ਨੂੰ ਕੋਈ ਮਾੜੀ-ਮੋਟੀ ਅੱਗ ਪੈ ਗਈ ਤੇ ਉਹਦੇ ਕਰਕੇ ਜਿਹੜਾ ਬਲਾਸ ਹੋਇਆ ਲੱਗਦਾ ਹੈਗਾ ਤੇ ਬਾਕੀ ਫੋਰੈਂਸਿਕ ਦੀ ਟੀਮ ਬੁਲਾ ਲਈ ਗਈ ਹੈ ਕਿ ਅਤੇ ਆਪਾਂ ਦੇਖਦੇ ਹਾਂ ਕਿ ਅੱਗੇ ਕੀ ਕੀਤਾ ਜਾ ਸਕਦਾ ਲੱਗਦਾ ਸਰ ਵੀ ਇਹਦੇ ਵਿੱਚ ਕੋਈ ਵੱਡੇ ਪਟਾਕੇ ਸੀ ਜਿਹੜਾ ਐਡਾ ਵੱਡਾ ਹੋ ਸਕਦਾ ਜੀ ਐਡਾ ਵੱਡਾ ਬਲਾਸਟ ਹੋਇਆ ਤਾਂ ਪਟਾਕੇ ਦਾ ਥੋੜਾ ਸਾਈਜ਼ ਤਾਂ ਵੱਡਾ ਹੋਣਾ ਚਾਹੀਦਾ ਹੈਗਾ ਬਟ ਇਹ ਗੱਲ ਤੱਕ ਕਲੀਅਰ ਕਟ ਮਰਜ ਹੋ ਰਹੀ ਹੈ ਕਿ ਹੈ ਇਹ ਦੀਵਾਲੀ ਟਾਈਪ ਜਿਹੜੇ ਪਟਾਕੇ ਹੁੰਦੇ ਹੈਗੇ ਵੀ ਉਹ ਨਾ ਕਰਕੇ ਆ ਹਜੇ ਤੱਕ ਤਾਂ ਨਹੀਂ ਹੈਗਾ ਜੀ ਪਰ ਉਮੀਦ ਕਰਦੇ ਹੈਗੇ ਇੱਕ ਬੱਚੇ ਦੇ ਕਾਫੀ ਸੀਰੀਅਸ ਇੰਜਰੀਜ਼ ਰਿਪੋਰਟ ਹੋਈਆਂ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਵਿਦ ਪ੍ਰੋਪਰ ਮੈਡੀਕਲ ਕੇਰ ਬੱਚਾ ਬਚ ਜਾਏਗਾ ਕਿੰਨੇ ਬੱਚੇ ਸੀ ਜ਼ਰਾ ਇਹਦੇ ਵਿੱਚ ਕਹਿੰਦੇ ਵੀ ਟੋਟਲ 4 ਇੰਜਰਡ ਪਰਸਨਸ ਰਿਪੋਰਟ ਹੋਏ ਨੇ ਜੀ ਇੱਕ ਇਹਨਾਂ ਦੀ ਮੇਡ ਹੈਗੀ ਤੇ ਮੇਡ ਦੇ ਦੋ ਬੱਚੇ ਤੇ ਇੱਕ ਇਹਨਾਂ ਦਾ ਜਿਹੜੇ ਘਰ ਦੇ ਮਾਲਕ ਨੇ ਕਿ ਉਹਨਾਂ ਦਾ ਬੱਚਾ ਹੈ ਕਿ ਨਹੀਂ ਇਹ ਦੱਸਿਆ ਨਹੀਂ ਬੱਚੇ ਦੀ ਬੱਚੇ ਦੀ ਜਿਹੜਾ ਬੱਚਾ ਇਹਨਾਂ ਦਾ ਘਰ ਵਾਲਿਆਂ ਦਾ ਹੈਗਾ ਉਹ 5 ਸਾਲ ਦਾ ਦੱਸ ਮੇਡ ਦੇ ਜਿਹੜੇ ਬੱਚੇ ਹੈਗੇ 1 ਗੱਡ ਸਾਲ ਦਾ ਤੇ ਦੂਸਰਾ ਕਿੰਨੇ ਸੱਤ ਕਿਸਾਲ ਦਾ ਹੈਗਾ ਬੱਚਾ ਫੈਮਿਲੀ ਮੈਂਬਰ ਬਾਹਰ ਰਹਿੰਦੇ ਨੇ ਕੀ ਫੈਮਿਲੀ ਮੈਂਬਰ ਇੱਥੇ ਰਹਿੰਦੇ ਨੇ ਨੀਚੇ ਸੀਗੇ ਉੱਪਰ ਦੇ ਫਲੋਰ ਤੇ ਫੈਮਿਲੀ ਮੈਂਬਰ ਥੱਲੇ ਸੀਗੇ ਬੱਚੇ ਟੌਪ ਫਲੋਰ ਤੇ ਸੀਗੇ ਜਿੱਦਾਂ ਲਾਸਟ ਹੋਇਆ ਕਿੱਥੇ ਸਰ ਥੱਲੇ ਉੱਪਰ ਉੱਪਰ ਟੌਪ ਫਲੋਰ ਤੇ ਹੋਇਆ ਹੈਗਾ ਜਿੱਥੇ ਮਮਟੀ ਜੀ ਬਣੀ ਹੁੰਦੀ ਹੈ ਸਰ ਜਿਹੜੇ ਉਹ ਕੰਮ ਕਰਦੀਆਂ ਸੀ ਉਸ ਕਰ ਚੋ ਦੋ ਹੁੰਦੇ ਆ ਫਿਰ ਹਾਂਜੀ ਜਿਹੜੀਆਂ ਲੇਡੀਜ਼ ਕੰਮ ਕਰਦੀਆਂ ਸੀ ਉਹ ਦੋ ਸੀ ਉਹਨਾਂ ਤੇ ਵਿੱਚੋਂ ਹਜੇ ਤੱਕ ਜੀ ਇੱਕ ਰਿਪੋਰਟ ਹੋਈ ਹੈਗੀ ਬਾਕੀ ਮੈਂ ਵੀ ਹਜੇ ਉਹਨੇ ਮੌਕੇ ਤੇ ਆਏ ਸੀਗਾ ਸਰ ਕਿਸੇ ਦਾ ਬਲਾਸਟ ਹੋਇਆ ਸੀ ਪਟਾਕਿਆਂ ਦਾ ਲੱਗ ਰਿਹਾ ਜੀ ਹਜੇ ਸੋਫਾ ਜਿਹੜਾ ਹੈ ਨਾ ਦੀਵਾਲੀ ਵਾਲੇ ਪਟਾਕੇ ਹੁੰਦੇ ਹੈਗੇ ਆ ਜੋ ਮੌਕੇ ਦੇ ਉੱਥੇ ਉਹ ਸ਼ਰੇਡਸ ਮਿਲੇ ਹੈਗੇ ਆ ਪੇਪਰ ਵਗੈਰਾ ਮਿਲਿਆ ਜਿਹੜਾ ਪਟਾਕਿਆਂ ਦੇ ਅੰਦਰ ਜਿਹੜਾ ਬਾਰੂਦ ਭਰਿਆ ਹੁੰਦਾ ਉਸ ਟਾਈਪ ਦਾ ਲੱਗ ਰਿਹਾ ਦੀਵਾਲੀ ਵਾਲੇ ਪਟਾਕੇ ਕਿਤੇ ਜਿੱਦਾਂ ਟਰੰਕ ਸੌਟ ਦੇ ਵਿੱਚ ਕਿਤੇ ਇਹਨਾਂ ਨੇ ਸਟੋਰ ਕਰਕੇ ਰੱਖੇ ਹੋਣਗੇ ਤੇ ਉਹ ਕਿਤੋਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅੱਗ ਪਈ ਆ ਕਿਸ ਤਰੀਕੇ ਤੇ ਬੱਚੇ ਉਹਦੀ ਲਪੇਟ ਵਿੱਚ ਆਏ ਤੇ ਉਹ ਤੇ ਬਲਾਸਟ ਹੋਇਆ ਸਰਵੇ ਸਿੰਪਲ ਚੈੱਕ ਵੀ ਕਰਾਇਆ ਜਾਣਗੇ ਕਿ ਕਿਹੜੇ ਫੋਰੈਂਸਿਕ ਟੀਮ ਕਾਲ ਕਰ ਲਈ ਜੀ ਉਹ ਸੈਂਪਲ ਲੈ ਲੇਗੀ ਠੀਕ ਠੀਕ ਉਹ ਮੇਡ ਸੀਗੀ ਅੱਛਾ ਅੱਛਾ ਜਲਦੀ ਸੀਗੀ 10 ਸਾਲ ਦੀ ਅੱਛਾ 18 ਸਾਲ ਦੀ ਤੇ ਜਦੋਂ ਆਵਾਜ਼ ਆਈ ਹੈ ਕਿੰਨੀ ਕੁ ਵਾਸੀ ਆਂਡ ਵੜ ਆਵਾਜ਼ ਇੰਨੀ ਆਈ ਕਿ ਲਿਵਰਾ ਬਸ ਤੱਕ ਗਈ ਆਵਾਜ਼ ਸੱਚੇ ਤੱਕ ਵੱਡਾ ਬਲਾਸਟ ਲੱਗਦਾ ਜਿਦਾ ਬਲਾਸਟ ਹੋਇਆ ਵੱਡਾ ਹਾਂ ਬਹੁਤ ਵੱਡਾ ਬਲਾਸਟ ਹੋਇਆ ਇੱਧਰ ਲੱਗਦਾ ਧਾਂਡ ਗਵਾਂਡ ਪੂਰੇ ਘਬਰਾ ਕੇ ਹੋਣੇ ਆ ਹਾਂ ਪੂਰੇ ਘ ਦਾਨੀ ਕੀ ਹੋ ਗਿਆ ਕੀ ਤੇ ਮੌਕੇ ਤੇ ਭੱਜ ਕੇ ਲੋਕਾਂ ਨੇ ਬੱਚੇ ਕੱਡੇ ਬਾਹਰ ਇਹ ਤਾਂ ਫਿਰ ਸਾਨੂੰ ਪਤਾ ਨਹੀਂ ਅਸੀਂ ਤਾਂ ਉਸ ਵੇਲੇ ਇੱਥੇ ਪ੍ਰੈਜ਼ੈਂਟ ਨਹੀਂ ਸੀਗੇ ਠੀਕ ਅੱਜ ਤੇ ਆਈ ਸੀ ਸੁਣਿਆ ਸੀ ਪਰ ਬਾਅਦ ਦੇਖਿਆ ਗਲੀ ਚ ਕੁਝ ਨਹੀਂ ਸੀਗਾ ਅੱਛਾ ਫਿਰ ਇਹਨਾਂ ਦੇ ਨਾਲ ਨਿਬਰ ਸੀਗੇ ਉਹ ਸਾਨੂੰ ਕਹਿਣਗੇ ਸੀ ਫਿਰ ਅਸੀਂ ਆਏ ਸੀ ਠੀਕ ਹੈ ਬਲਾਸਟ ਦਾ ਕਾਰਨ ਤਾਂ ਦੇਖੋ ਅਸੀਂ ਉੱਪਰੋਂ ਨਾ ਥੋੜੇ ਜਿਹਾ ਸ਼੍ਰੈਡਜ਼ ਪਟਾਕਿਆਂ ਦੇ ਜਿਹੜੇ ਹੁੰਦੇ ਹੈਗੇ ਆ ਹਾਂਜੀ ਤੇ ਜਿਹੜੇ ਦੀਵਾਲੀ ਵਾਲੇ ਕਰੈਕਰਸ ਹੁੰਦੇ ਹੈਗੇ ਆ ਹਾਂਜੀ ਹਾਂਜੀ ਇਹ ਉਹਨਾਂ ਦੇ ਸ਼੍ਰੈਡਜ਼ ਤਾਂ ਮਿਲੇ ਹੈਗੇ ਉਤੋਂ ਤੇ ਆਹ ਸ਼੍ਰੈਡ ਤੇ ਉਹ ਹੁਣ ਮੋਸਟ ਲਾਈਕਲੀ ਹੈ ਵੀ ਜਿਵੇਂ ਪਟਾਕੇ ਸਟੋਰ ਕੀਤੇ ਹੋਣ ਕਿਸੇ ਟਰੰਕ ਦੇ ਵਿੱਚ ਤੇ ਕਿਸੇ ਤਰੀਕੇ ਉਹਨਾਂ ਨੂੰ ਕੋਈ ਮਾੜੀ-ਮੋਟੀ ਅੱਗ ਪੈ ਗਈ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ ਲੱਗਦਾ ਹੈਗਾ ਤੇ ਬਾਕੀ ਫੋਰੈਂਸਿਕ ਦੀ ਟੀਮ ਬੁਲਾ ਲਈ ਗਈ ਹੈ ਕਿ ਤੇ ਆਪਾਂ ਦੇਖਦੇ ਹਾਂ ਕਿ ਪਰਤ ਕੀ ਕੀਤਾ ਜਾ ਸਕਦਾ ਲੱਗਦਾ ਸਰ ਵੀ ਇਹਦੇ ਕੋਈ ਵੱਡੇ ਪਟਾਕੇ ਸੀ ਜਿਹੜਾ ਐਡਾ ਵੱਡਾ ਹੋ ਸਕਦਾ ਜੀ ਐਡਾ ਵੱਡਾ ਬਲਾਸਟ ਹੋਇਆ ਤਾਂ ਪਟਾਕੇ ਦਾ ਥੋੜਾ ਸਾਈਜ਼ ਤਾਂ ਵੱਡਾ ਹੋਣਾ ਚਾਹੀਦਾ ਹੈਗਾ ਬਟ ਇਹ ਗੱਲ ਤਾਂ ਕਲੀਅਰ ਕਟ ਮਰਜ ਹੋ ਰਹੀ ਹੈ ਕਿ ਹੈ ਇਹ ਦੀਵਾਲੀ ਟਾਈਪ ਜਿਹੜੇ ਪਟਾਕੇ ਹੁੰਦੇ ਹੈ ਕਿ ਵੀ ਉਹ ਨਾ ਕਰਕੇ ਆ ਹਜੇ ਤੱਕ ਤਾਂ ਨਹੀਂ ਹੈਗਾ ਜੀ ਪਰ ਉਮੀਦ ਕਰਦੇ ਹੈਗੇ ਇੱਕ ਬੱਚੇ ਦੇ ਕਾਫੀ ਸੀਰੀਅਸ ਇੰਜਰੀਜ਼ ਰਿਪੋਰਟ ਹੋਈਆਂ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਵਿਦ ਪ੍ਰੋਪਰ ਮੈਡੀਕਲ ਕੇਅਰ ਬੱਚਾ ਬਚ ਜਾਏਗਾ ਕਿੰਨੇ ਬੱਚੇ ਸੀ ਜਰਾ ਇਹਦੇ ਵਿੱਚ ਕਹਿੰਦੇ ਵੀ ਟੋਟਲ 4 ਇੰਜਰਡ ਪਰਸਨਸ ਰਿਪੋਰਟ ਹੋਏ ਨੇ ਜੀ ਇੱਕ ਇਹਨਾਂ ਦੀ ਮੇਡ ਹੈਗੀ ਤੇ ਮੇਡ ਦੇ ਦੋ ਬੱਚੇ ਤੇ ਕਿਨਾਂ ਦਾ ਜਿਹੜੇ ਘਰ ਦੇ ਮਾਲਕ ਨਹੀਂ ਕਿ ਉਹਨਾਂ ਦਾ ਬੱਚਾ ਕੀ ਸੱਚੀ ਨਹੀਂ ਇਹ ਦੱਸੀ ਜਾਰੀ ਬੱਚੇ ਦੀ ਬੱਚੇ ਦੀ ਜਿਹੜਾ ਬੱਚਾ ਇਹਨਾਂ ਦਾ ਘਰ ਵਾਲਿਆਂ ਦਾ ਹੈਗਾ ਉਹ 5 ਸਾਲ ਦਾ ਦੱਸਿਆ ਜਾ ਰਿਹਾ ਮੇਡ ਦੇ ਜਿਹੜੇ ਬੱਚੇ ਹੈਗੇ 1 ਗੱਡ ਸਾਲ ਦਾ ਤੇ ਦੂਸਰਾ ਕਿੰਨੇ ਸੱਤ ਸਾਲ ਦਾ ਹੈਗਾ ਬੱਚਾ ਫੈਮਿਲੀ ਮੈਂਬਰ ਬਾਹਰ ਰਹਿੰਦੇ ਨੇ ਕੀ ਫੈਮਿਲੀ ਮੈਂਬਰ ਇੱਥੇ ਰਹਿੰਦੇ ਨੇ نیچے ਸੀਗੇ ਉੱਪਰ ਦੇ ਫਲੋਰ ਤੇ ਫੈਮਿਲੀ ਮੈਂਬਰ ਥੱਲੇ ਸੀਗੇ ਬੱਚੇ ਟੌਪ ਫਲੋਰ ਤੇ ਸੀਗੇ ਜਿੱਥੇ ਪਲਾਸ ਹੋਇਆ ਕੰਮ ਕਰਦੀਆਂ ਸੀ ਕਰ ਤੋਂ ਦੋ ਤਾਂ ਵੀ ਹਾਂਜੀ ਜਿਹੜੀਆਂ ਲੇਡੀਜ਼ ਕੰਮ ਕਰਦੀਆਂ ਸੀ ਉਹ ਦੋ ਸੀ ਉਹਨਾਂ ਤੇ ਵਿਚੋਂ ਹਜੇ ਤੱਕ ਜੀ ਇੱਕ ਰਿਪੋਰਟ ਕੋਈ ਹੈਗੀ ਬਾਕੀ ਮੈਂ ਵੀ ਹਜੇ ਉਹਨੇ ਮੌਕੇ ਤੇ ਆਏ ਸੀਗਾ ਸਰ ਤੀਸੀ ਦਾ ਬਲਾਸਟ ਹੋਇਆ ਸੀ ਪਟਾਕਿਆਂ ਦਾ ਲੱਗ ਰਿਹਾ ਜੀ ਹਜੇ ਸੋ ਫਾਰ ਜਿਹੜਾ ਹੈ ਨਾ ਦੀਵਾਲੀ ਵਾਲੇ ਪਟਾਕੇ ਹੁੰਦੇ ਹੈਗੇ ਆ ਜੋ ਮੌਕੇ ਦੇ ਉੱਥੇ ਉਹ ਸ਼ਰੇਡਸ ਮਿਲੇ ਹੈਗੇ ਆ ਪੇਪਰ ਵਗੈਰਾ ਮਿਲਿਆ ਜਿਹੜਾ ਪਟਾਕਿਆਂ ਦੇ ਅੰਦਰ ਜਿਹੜਾ ਬਾਰੂਦ ਭਰਿਆ ਹੁੰਦਾ ਉਸ ਟਾਈਪ ਦਾ ਲੱਗ ਰਿਹਾ ਦੀਵਾਲੀ ਵਾਲੇ ਪਟਾਕੇ ਕਿਤੇ ਜਿੱਦਾਂ ਟਰੰਕ ਸੌਟ ਦੇ ਵਿੱਚ ਕਿਤੇ ਇਹਨਾਂ ਨੇ ਸਟੋਰ ਕਰਕੇ ਰੱਖੇ ਹੋਣਗੇ ਤੇ ਉਹ ਕਿਤੋਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅੱਗ ਪਈ ਆ ਕਿਸ ਤਰੀਕੇ ਤੇ ਬੱਚੇ ਉਹਦੀ ਲਪੇਟ ਵਿੱਚ ਆਏ ਤੇ ਉਹ ਤੇ ਬਲਾਸਟ ਹੋਇਆ ਸਰਵੇ ਜਾਂ ਸਿੰਪਲ ਚੈੱਕ ਵੀ ਕਰਾਇਆ ਜਾਣਗੇ ਵੀ ਕਿਹੜੇ ਫੋਰੈਂਸਿਕ ਟੀਮ ਕਾਲ ਕਰ ਲਈ ਜੀ ਉਹ ਸੈਂਪਲ ਲੈ ਲੇਗੀ ਹਾਂ ਉਹ ਮੇਡ ਸੀਗਾ ਅੱਛਾ ਅੱਛਾ ਜਲਦੀ ਸੀਗੀ 10 ਸਾਲ ਦੀ ਅੱਛਾ 18 ਸਾਲ ਦੀ ਤੇ ਜਦੋਂ ਆਵਾਜ਼ ਆਈਏ ਕਿੰਨੀ ਕੁ ਵਾਸੀ ਆਣ ਗਵਾਜ਼ ਇੰਨੀ ਆਈ ਕਿ ਲਿਵਰਾ ਬਸ ਤੱਕ ਗਈ ਆਵਾਜ਼ ਉੱਥੇ ਤੱਕ ਵੱਡਾ ਲੱਗਦਾ ਜਿਦਾ ਬਲਾਸ ਹੋਇਆ ਵੱਡਾ ਹਾਂ ਬਹੁਤ ਵੱਡਾ ਬਲਾਸਟ ਹੋਇਆ ਇਦਾਂ ਲੱਗਦਾ ਤੇ ਆਣ ਗਵਾਣਡ ਪੂਰੇ ਘਬਰਾ ਕੇ ਹੋਣੇ ਆ ਹਾਂ ਪੂਰੇ ਘਬਰਾ ਕੇ ਜੀ ਸਾਰੇ ਪਤਾ ਨਹੀਂ ਲੱਗੇ ਪਤਾ ਨਹੀਂ ਕੀ ਹੋ ਗਿਆ ਕੀ ਤੇ ਮੌਕੇ ਤੇ ਭੱਜ ਕੇ ਲੋਕਾਂ ਨੇ ਬੱਚੇ ਕੱਢੇ ਬਾਹਰ ਇਹ ਤਾਂ ਫਿਰ ਸਾਨੂੰ ਪਤਾ ਨਹੀਂ ਅਸੀਂ ਤਾਂ ਉਸ ਵੇਲੇ ਇੱਥੇ ਪ੍ਰেজెంట్ ਨਹੀਂ ਸੀਗੇ ਠੀਕ ਹੈ ਅੱਜ ਤੇ ਆਈ ਸੀ ਸੁਨੀਆਂ ਸੀ ਪਰ ਬਾਅਦ ਦੇਖਿਆ ਗਲੀ ਚ ਕੁਝ ਨਹੀਂ ਸੀਗਾ ਅੱਛਾ ਫਿਰ ਇਹਨਾਂ ਦੇ ਨਾਲ ਨਿਬਰ ਸੀਗੇ ਉਹ ਸਾਨੂੰ ਕਹਿਣਗੇ ਸੀ ਫਿਰ ਅਸੀਂ ਆਏ ਸੀ ਠੀਕ ਹੈ